ਦਾਦੀ ਮਾਂ ਦੇ ਬਹੁਤ ਹੀ ਆਸਾਨ ਬੈਸਟ 40 kitchen tips ਜ਼ਰੂਰ ਸੁਣੋ ਜੀ। ਨੰਬਰ 1, ਜੇਕਰ ਜੋੜਾਂ ਵਿੱਚ ਦਰਦ ਰਹਿੰਦਾ ਹੈ ਤਾਂ ਰੋਜ਼ਾਨਾ ਖਾਲੀ ਪੇਟ 3-4 ਗਿਰੀਆਂ ਅਖਰੋਟ ਦੀਆਂ ਖਾਣ ਨਾਲ ਆਰਾਮ ਮਿਲਦਾ ਹੈ। ਨੰਬਰ 2, ਦਹੀਂ ਵਿੱਚ ਦੁੱਧ ਨਾਲੋਂ ਵੀ ਜ਼ਿਆਦਾ ਕੈਲਸ਼ੀਅਮ ਪਾਇਆ ਜਾਂਦਾ ਹੈ। ਇਸ ਦਾ ਰੋਜ਼ਾਨਾ ਸੇਵਨ ਕਰਨ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਸਰੀਰ ਅੰਦਰ ਖੂਨ ਦੀ ਕਮੀ ਵੀ ਪੂਰੀ ਹੋ ਜਾਂਦੀ ਹੈ। ਨੰਬਰ 3, ਜੇਕਰ ਤੁਸੀਂ 7-8 ਦਿਨਾਂ ਵਿੱਚ ਹੀ ਆਪਣੀ ਚਮੜੀ ਨੂੰ ਸਾਫ਼ ਤੇ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਇਸ਼ਨਾਨ ਕਰਨ ਸਮੇਂ ਪਾਣੀ ਵਿੱਚ ਅੱਧਾ ਨਿੰਬੂ ਨਿਚੋੜ ਕੇ ਇਸ਼ਨਾਨ ਕਰ ਲਓ। ਨੰਬਰ 4, ਕਾਲੇ ਪਏ ਘੇਰੇ ਸਾਫ਼ ਕਰਨ ਦੇ ਲਈ ਰੋਜ਼ਾਨਾ ਅੱਖਾਂ ਦੇ ਥੱਲੇ ਦੁੱਧ ਤੋਂ ਬਣੀ ਮਲਾਈ ਲਗਾ ਕੇ ਹੱਥਾਂ ਨਾਲ ਹਲਕੀ-ਹਲਕੀ ਮਾਲਿਸ਼ ਕਰ ਲਓ, ਲਾਭ ਮਿਲੇਗਾ। ਨੰਬਰ 5, ਜੇਕਰ ਤੁਹਾਡਾ ਸਰੀਰ ਕਮਜ਼ੋਰੀ ਜ਼ਿਆਦਾ ਮਹਿਸੂਸ ਕਰਦਾ ਹੈ ਤਾਂ ਰੋਜ਼ਾਨਾ ਭੁੰਨੇ ਹੋਏ ਚਣੇ ਖਾਇਆ ਕਰੋ। ਇਸ ਨਾਲ ਸਰੀਰ ਦੀ ਸਾਰੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 6, ਜੇਕਰ ਤੁਸੀਂ ਆਪਣੇ ਖੂਨ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤੇ ਚਿਹਰੇ ਉੱਪਰ ਚਮਕ ਲਿਆਉਣਾ ਚਾਹੁੰਦੇ ਹੋ ਤਾਂ ਅਦਰਕ ਦੇ ਰਸ ਦਾ ਸੇਵਨ ਕਰਿਆ ਕਰੋ। ਨੰਬਰ 7, ਵਜ਼ਨ ਨੂੰ ਘੱਟ ਕਰਨ ਲਈ ਪਾਣੀ ਹਮੇਸ਼ਾ ਘੁੱਟ-ਘੁੱਟ ਕਰਕੇ ਹੌਲੀ-ਹੌਲੀ ਪੀਵੋ, ਕਿਉਂਕਿ ਇੱਕਦਮ ਤੇਜ਼ੀ ਨਾਲ ਪਾਣੀ ਪੀਣ ਦੇ ਨਾਲ ਸਾਡਾ ਸਰੀਰ ਫੁੱਲਣ ਲੱਗ ਜਾਂਦਾ ਹੈ। ਨੰਬਰ 8, ਜੇਕਰ ਹੱਡੀਆਂ ਵਿੱਚੋਂ ਕੱਟ-ਕੱਟ ਦੀ ਆਵਾਜ਼ ਆ ਰਹੀ ਹੋਵੇ ਤਾਂ ਡਰਾਈ ਫਰੂਟ ਦੇ ਨਾਲ-ਨਾਲ ਅਲਸੀ ਦੇ ਬੀਜਾਂ ਦਾ ਸੇਵਨ ਕਰੋ। ਕਦੇ-ਕਦੇ ਮੱਛੀ ਦਾ ਸੇਵਨ ਵੀ ਜ਼ਰੂਰ ਕਰੋ, ਇਸ ਨਾਲ ਲਾਭ ਮਿਲੇਗਾ। ਨੰਬਰ 9, ਜੇਕਰ ਤੁਸੀਂ ਆਪਣੀ ਕਿਡਨੀ ਨੂੰ ਪੂਰੀ ਚੰਗੀ ਤਰ੍ਹਾਂ ਤੰਦਰੁਸਤ ਰੱਖਣਾ ਚਾਹੁੰਦੇ ਹੋ ਤਾਂ ਨਮਕ ਵਾਲੀਆਂ ਚੀਜ਼ਾਂ ਦਾ ਸੇਵਨ ਘੱਟ ਕਰੋ। ਨੰਬਰ 10, ਜੇਕਰ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਰਹਿੰਦੀ ਹੈ ਤਾਂ ਰੋਜ਼ਾਨਾ ਅਨਾਰ ਦਾ ਜੂਸ ਪੀਵੋ, ਇਸ ਨਾਲ ਲਾਭ ਮਿਲੇਗਾ ਤੇ ਨਾਲ ਹੀ ਖੂਨ ਦੀ ਕਮੀ ਵੀ ਦੂਰ ਹੋਵੇਗੀ। ਨੰਬਰ 11, ਦੁਨੀਆ ਵਿੱਚ ਜੇਕਰ ਕੋਈ ਵੀ ਫਲ ਮਿੱਠਾ ਮੰਨਿਆ ਜਾਂਦਾ ਹੈ ਤਾਂ ਉਹ ਅੰਜੀਰ ਹੈ, ਜੋ ਸਭ ਤੋਂ ਮਿੱਠਾ ਫਲ ਹੈ। ਨੰਬਰ 12, ਜੇਕਰ ਤੁਸੀਂ ਪੂਰੀ ਜ਼ਿੰਦਗੀ ਲਈ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰ ਦਾ ਨਾਸ਼ਤਾ ਜ਼ਰੂਰ ਕਰੋ। ਇਸ ਨੂੰ ਕਦੇ ਵੀ ਲੇਟ ਜਾਂ ਸਕਿਪ ਨਾ ਕਰੋ, ਕਿਉਂਕਿ ਇੱਕ ਰਿਸਰਚ ਤੋਂ ਪਤਾ ਲੱਗਿਆ ਹੈ ਕਿ ਜੇਕਰ ਤੁਸੀਂ ਸਵੇਰ ਦਾ ਖਾਣਾ ਸਕਿਪ ਕਰਦੇ ਹੋ, ਭਾਵ ਛੱਡ ਦਿੰਦੇ ਹੋ, ਤਾਂ ਇਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 13, ਜੇਕਰ ਤੁਸੀਂ ਗਲੋਹ ਦਾ ਕਾੜਾ ਬਣਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 14, ਜੇਕਰ ਤੁਸੀਂ ਦੰਦਾਂ ਦਾ ਪੀਲਾਪਣ ਆਸਾਨੀ ਨਾਲ ਦੂਰ ਕਰਨਾ ਚਾਹੁੰਦੇ ਹੋ ਤਾਂ ਦੰਦਾਂ ਉੱਪਰ ਕੇਲੇ ਦਾ ਛਿਲਕਾ ਮਸਲ ਲਓ, ਇਸ ਨਾਲ ਦੰਦ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਣਗੇ।
ਨੰਬਰ 15, ਦਿਮਾਗ ਨੂੰ ਤੇਜ਼ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਬਦਾਮ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਸਵੇਰੇ ਖਾਲੀ ਪੇਟ ਦੁੱਧ ਦੇ ਨਾਲ ਛਿਲਕਾ ਉਤਾਰ ਕੇ ਖਾ ਲਓ। ਇਸ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 16, ਕਈ ਵਾਰ ਤਾਂਬੇ ਦੀ ਕਮੀ ਹੋਣ ਦੇ ਕਾਰਨ ਸਾਡੇ ਵਾਲ ਝੜਨ ਲੱਗ ਜਾਂਦੇ ਹਨ। ਅਜਿਹੇ ਵਿੱਚ ਜੇਕਰ ਤੁਸੀਂ ਤਾਂਬੇ ਦੇ ਬਰਤਨ ਵਿੱਚ ਰੱਖਿਆ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰੋਂ ਤਾਂਬੇ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ 17, ਜੇਕਰ ਮੂੰਹ ਵਿੱਚ ਛਾਲੇ ਪੈ ਜਾਣ ਤਾਂ ਛੋਟੀ ਇਲਾਇਚੀ ਨੂੰ ਪੀਸ ਲਓ, ਇਸ ਨੂੰ ਸ਼ਹਿਦ ਵਿੱਚ ਮਿਕਸ ਕਰਕੇ ਛਾਲਿਆਂ ਵਾਲੀ ਜਗ੍ਹਾ ਤੇ ਲਗਾ ਲਓ, ਛਾਲੇ ਠੀਕ ਹੋ ਜਾਂਦੇ ਹਨ। ਜਾਮਣ ਦੀਆਂ ਕਰੂੰਬਲਾਂ ਭਾਵ ਨਿੱਕੇ ਨਿੱਕੇ ਪੱਤੇ ਚੱਬਣ ਦੇ ਨਾਲ ਵੀ ਛਾਲੇ ਠੀਕ ਹੋ ਜਾਂਦੇ ਹਨ। ਨੰਬਰ 18, ਜੇਕਰ ਤੁਹਾਨੂੰ ਬੁਰੀ ਨਜ਼ਰ ਜ਼ਿਆਦਾ ਲੱਗਦੀ ਹੈ ਤਾਂ ਹਫ਼ਤੇ ਵਿੱਚ ਇੱਕ ਵਾਰ 7 ਸੁੱਕੀਆਂ ਮਿਰਚਾਂ ਡੰਡੀ ਸਣੇ ਆਪਣੇ ਉੱਤੋਂ ਦੀ ਸਵਾ ਕੇ ਜਲਦੀ ਹੋਈ ਅੱਗ ਵਿੱਚ ਸੁੱਟ ਦਿਓ। ਇਸ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ 19, ਜੇਕਰ ਬਾਹਰ ਨਿਕਲੇ ਹੋਏ ਪੇਟ ਤੋਂ ਪਰੇਸ਼ਾਨ ਹੋ ਤਾਂ ਇੱਕ ਚਮਚ ਪੁਦੀਨੇ ਦੇ ਰਸ ਵਿੱਚ 2 ਚਮਚ ਸ਼ਹਿਦ ਮਿਕਸ ਕਰਕੇ ਰੋਜ਼ਾਨਾ ਸੇਵਨ ਕਰੋ। ਇਸ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ 20, ਜੇਕਰ ਤੁਸੀਂ ਲਗਾਤਾਰ ਇੱਕ ਮਹੀਨਾ ਕੇਲਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਪੇਟ ਨੂੰ ਹੋਣ ਵਾਲੇ ਅਨੇਕਾਂ ਹੀ ਰੋਗਾਂ ਤੋਂ ਛੁਟਕਾਰਾ ਪਾ ਸਕਦੇ ਹੋ। ਨੰਬਰ 21, ਚਿਹਰੇ ਦੀਆਂ ਛਾਈਆਂ ਨੂੰ ਹਟਾਉਣ ਦੇ ਲਈ ਤੁਸੀਂ ਕੱਚੇ ਦੁੱਧ ਵਿੱਚ ਹਲਦੀ ਮਿਕਸ ਕਰਕੇ ਚਿਹਰੇ ਉੱਪਰ ਲਗਾਉਂਦੇ ਰਹੋ। ਇਸ ਨਾਲ ਚਿਹਰੇ ਦੀ ਰੰਗਤ ਸਾਫ਼ ਹੋਵੇਗੀ ਤੇ ਨਾਲ ਹੀ ਛਾਈਆਂ ਵੀ ਖਤਮ ਹੋ ਜਾਣਗੀਆਂ। ਨੰਬਰ 22, ਜੇਕਰ ਤੁਸੀਂ ਸਵੇਰੇ ਖਾਲੀ ਪੇਟ ਹਲਦੀ ਵਾਲਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਸਰੀਰ ਦੀ ਇਨਫੈਕਸ਼ਨ ਨੂੰ ਦੂਰ ਕੀਤਾ ਜਾ ਸਕਦਾ ਹੈ ਤੇ ਨਾਲ ਹੀ ਸਾਡੀ ਇਮਿਊਨਿਟੀ ਵੀ ਮਜ਼ਬੂਤ ਹੁੰਦੀ ਹੈ। ਨੰਬਰ 23, ਸਰਦੀ ਦੇ ਮੌਸਮ ਵਿੱਚ ਕਦੇ ਵੀ ਆਪਣੇ ਵਾਲਾਂ ਨੂੰ ਹੇਅਰ ਡਰਾਇਰ ਦੀ ਮਦਦ ਦੇ ਨਾਲ ਨਾ ਸੁਕਾਓ। ਇਸ ਨਾਲ ਤੁਹਾਨੂੰ ਵਾਲਾਂ ਦੇ ਝੜਨ ਦੀ ਸਮੱਸਿਆ ਹੋ ਸਕਦੀ ਹੈ। ਇਸ ਲਈ ਹਮੇਸ਼ਾ ਕੁਦਰਤੀ ਤਰੀਕੇ ਦੇ ਨਾਲ ਹੀ ਵਾਲਾਂ ਨੂੰ ਸੁਕਾਓ। ਨੰਬਰ 24, ਚਾਹੇ ਸਬਜ਼ੀ ਹੋਵੇ ਚਾਹੇ ਦਾਲ, ਸਾਰੀਆਂ ਚੀਜ਼ਾਂ ਨਾਲ ਦੇਸੀ ਘਿਓ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਇਹ ਸਿਹਤ ਅਤੇ ਸਕਿਨ ਦੋਨਾਂ ਦੇ ਲਈ ਲਾਭਕਾਰੀ ਹੁੰਦਾ ਹੈ। ਨੰਬਰ 25, ਭਿੱਜੇ ਹੋਏ ਬਦਾਮ ਖਾਣ ਨਾਲ ਵਧੇ ਹੋਏ ਕੈਸਟਰੋਲ ਨੂੰ ਘੱਟ ਕੀਤਾ ਜਾ ਸਕਦਾ ਹੈ। ਨਾਲ ਹੀ ਇਹ ਚੰਗੇ ਕੈਸਟਰੋਲ ਨੂੰ ਵਧਾਉਣ ਦਾ ਕੰਮ ਕਰਦਾ ਹੈ। ਨੰਬਰ 26, ਜੇਕਰ ਤੁਸੀਂ ਬਦਾਮ ਦਾ ਸੇਵਨ ਸਹੀ ਤਰੀਕੇ ਨਾਲ ਰੋਜ਼ਾਨਾ ਕਰਦੇ ਹੋ ਤਾਂ ਇਸ ਨਾਲ ਚਿਹਰੇ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ 27, ਮੇਥੀ ਦਾਣੇ ਨੂੰ ਪੀਸ ਕੇ ਨਾਰੀਅਲ ਤੇਲ ਵਿੱਚ ਮਿਕਸ ਕਰਕੇ ਵਾਲਾਂ ਵਿੱਚ ਲਗਾਉਣ ਦੇ ਨਾਲ ਵਾਲਾਂ ਦਾ ਝੜਨਾ ਬੰਦ ਹੁੰਦਾ ਹੈ ਤੇ ਨਾਲ ਹੀ ਵਾਲਾਂ ਨੂੰ ਹੋਰ ਵੀ ਕਈ ਲਾਭ ਮਿਲਦੇ ਹਨ। ਨੰਬਰ 28, ਆਂਵਲੇ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਲ ਕਰੋ। ਇਸ ਨਾਲ ਵਾਲਾਂ ਦੀ ਸਫੈਦੀ ਨੂੰ ਵੀ ਰੋਕਿਆ ਜਾ ਸਕਦਾ ਹੈ ਤੇ ਨਾਲ ਹੀ ਚਿਹਰੇ ਦੀ ਚਮਕ ਨੂੰ ਵੀ ਵਧਾਇਆ ਜਾ ਸਕਦਾ ਹੈ। ਨੰਬਰ 29, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਜ਼ਖਮ ਹੋ ਜਾਵੇ ਤਾਂ ਹਲਦੀ ਵਾਲਾ ਦੁੱਧ ਪੀ ਲਓ, ਇਸ ਨਾਲ ਜ਼ਖਮ ਜਲਦੀ ਭਰ ਜਾਣਗੇ। ਨੰਬਰ 30, ਘਰ ਵਿੱਚ ਫਟੇ ਪੁਰਾਣੇ ਕੱਪੜੇ ਕਦੇ ਨਾ ਰੱਖੋ, ਇਸ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ। ਨੰਬਰ 31, ਜੇਕਰ ਜੁੱਤੀਆਂ ਵਿੱਚੋਂ ਬਦਬੂ ਆ ਰਹੀ ਹੋਵੇ ਤਾਂ ਮਿੱਠਾ ਸੋਡਾ ਜੁੱਤੀਆਂ ਵਿੱਚ ਪਾ ਕੇ ਰੱਖੋ, ਇਸ ਨਾਲ ਜੁੱਤੀਆਂ ਦੀ ਬਦਬੂ ਖਤਮ ਹੋ ਜਾਵੇਗੀ। ਨੰਬਰ 32, ਹਰੀਆਂ ਸਬਜ਼ੀਆਂ ਨੂੰ ਲੰਮੇ ਸਮੇਂ ਤੱਕ ਫਰੈਸ਼ ਰੱਖਣ ਦੇ ਲਈ ਜੇਕਰ ਤੁਸੀਂ ਇਹਨਾਂ ਨੂੰ ਅਖਬਾਰ ਵਿੱਚ ਲਪੇਟ ਕੇ ਰੱਖਦੇ ਹੋ ਤਾਂ ਇਸ ਨਾਲ ਕਾਫੀ ਸਮੇਂ ਤੱਕ ਉਹ ਖਰਾਬ ਨਹੀਂ ਹੁੰਦੀਆਂ। ਨੰਬਰ 33, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਹਲਕਾ ਕੋਸਾ ਦੁੱਧ ਜ਼ਰੂਰ ਪੀਵੋ। ਇਸ ਨਾਲ ਇੱਕ ਤਾਂ ਚੰਗੀ ਨੀਂਦ ਆਉਂਦੀ ਹੈ ਤੇ ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਸਰੀਰ ਵਿੱਚ ਹੋ ਰਹੇ ਜੋੜਾਂ ਦੇ ਦਰਦ ਤੋਂ ਵੀ ਛੁਟਕਾਰਾ ਮਿਲਦਾ ਹੈ ਤੇ ਸਾਨੂੰ ਸਰੀਰਕ ਤੰਦਰੁਸਤੀ ਮਿਲਦੀ ਹੈ। ਨੰਬਰ 34, ਧਨੀਏ ਅਤੇ ਪੁਦੀਨੇ ਦੇ ਪੱਤਿਆਂ ਨੂੰ ਜੇਕਰ ਤੁਸੀਂ ਲੰਮੇ ਸਮੇਂ ਤੱਕ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਸੂਤੀ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖੋ। ਇਸ ਨਾਲ ਇੱਕ ਤਾਂ ਲੰਮੇ ਸਮੇਂ ਤੱਕ ਇਹ ਖਰਾਬ ਨਹੀਂ ਹੋਣਗੇ ਤੇ ਦੂਜਾ ਤਾਜ਼ਾ ਵੀ ਰਹਿਣਗੇ। ਨੰਬਰ 35, ਕਦੇ ਵੀ ਚਾਹ ਪੱਤੀ ਨੂੰ ਸੁੱਟੋ ਨਾ, ਸਗੋਂ ਘਰ ਵਿੱਚ ਲੱਗੇ ਹੋਏ ਪੌਦਿਆਂ ਵਿੱਚ ਪਾ ਦਿਓ। ਇਸ ਨਾਲ ਉਹ ਸਹੀ ਤਰੀਕੇ ਦੇ ਨਾਲ ਵਧਣ ਫੁੱਲਣ ਲੱਗ ਜਾਣਗੇ। ਇਹ ਇੱਕ ਖਾਦ ਦਾ ਕੰਮ ਕਰਦੀ ਹੁੰਦੀ ਹੈ। ਨੰਬਰ 36, ਖਾਣਾ ਬਣਾਉਣ ਤੋਂ ਤੁਰੰਤ ਬਾਅਦ ਬਰਤਨ ਨੂੰ ਸਾਫ਼ ਜ਼ਰੂਰ ਕਰੋ ਤਾਂ ਜੋ ਉਹਨਾਂ ਵਿੱਚ ਸਬਜ਼ੀ ਸੁੱਕੇ ਨਾ ਅਤੇ ਬਰਤਨਾਂ 'ਤੇ ਦਾਗ ਵੀ ਨਾ ਪੈਣ। ਇਸ ਨਾਲ ਤੁਹਾਡੇ ਸਮੇਂ ਦੀ ਵੀ ਬੱਚਤ ਹੁੰਦੀ ਹੈ। ਨੰਬਰ 37, ਕੱਪੜਿਆਂ ਨੂੰ ਲੱਗੇ ਹਲਦੀ ਦੇ ਦਾਗ ਆਸਾਨੀ ਨਾਲ ਮਿਟਾਉਣ ਦੇ ਲਈ ਉਹਨਾਂ ਨੂੰ ਧੁੱਪ ਵਿੱਚ ਪਾ ਦਿਓ। ਇਸ ਨਾਲ ਹਲਦੀ ਦੇ ਦਾਗ ਆਸਾਨੀ ਦੇ ਨਾਲ ਮਿਟ ਜਾਣਗੇ। ਨੰਬਰ 38, ਜੇਕਰ ਤੁਸੀਂ ਖਾਣਾ ਖਾਣ ਤੋਂ ਬਾਅਦ ਅਮਰੂਦ ਦੇ ਪੱਤੇ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਦੰਦ ਪੂਰੀ ਜ਼ਿੰਦਗੀ ਖਰਾਬ ਨਹੀਂ ਹੋਣਗੇ। ਨੰਬਰ 39, ਜੇਕਰ ਤੁਹਾਨੂੰ ਘੱਟ ਸੁਣਾਈ ਦੇ ਰਿਹਾ ਹੈ ਤਾਂ ਤੁਸੀਂ ਆਪਣੀ ਉਂਗਲ ਨੂੰ ਨਾਰੀਅਲ ਤੇਲ ਵਿੱਚ ਪਾ ਕੇ ਕੰਨ ਵਿੱਚ ਫੇਰ ਲਓ, ਇਸ ਨਾਲ ਸਹੀ ਸੁਣਨ ਲੱਗ ਜਾਵੇਗਾ। ਨੰਬਰ 40, ਜੇਕਰ ਜੁੱਤੀ ਜਾਂ ਚੱਪਲ ਕੱਟਣ ਲੱਗ ਜਾਵੇ, ਭਾਵ ਪੈਰਾਂ 'ਤੇ ਲੱਗਣ ਲੱਗ ਜਾਵੇ, ਤਾਂ ਤੁਸੀਂ ਉਸ ਉੱਪਰ ਨਾਰੀਅਲ ਤੇਲ ਲਗਾ ਲਓ, ਇਸ ਨਾਲ ਉਹ ਸਹੀ ਹੋ ਜਾਵੇਗੀ। ਨਹਾਉਣ ਤੋਂ ਪਹਿਲਾਂ ਨਾਰੀਅਲ ਤੇਲ ਦੀ ਮਾਲਿਸ਼ ਕਰ ਲਓ, ਇਸ ਦੇ ਨਾਲ ਸਰੀਰ ਦੀ ਚਮੜੀ ਵਿੱਚ ਚਮਕ ਆ ਜਾਵੇਗੀ ਤੇ ਜੋੜਾਂ ਦੇ ਦਰਦ ਤੋਂ ਆਰਾਮ ਮਿਲੇਗਾ। ਸੋ ਅਜਿਹੀ ਹੀ ਹੋਰ ਜਾਣਕਾਰੀ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।